ਜਿੱਦਣ ਇਹ ਘਟਨਾ ਵਾਪਰੀ ਆ, ਉਦੋਂ ਸਾਰੇ ਪੰਜਾਬ ਨੇ ਦੇਖਿਆ। ਪਿੰਡ ਦੀ ਲਾਈਟ ਕੱਟ ਕੇ ਘੱਟੋ ਘੱਟ 20 ਘਰਾਂ ਦੇ ਗੇਟ ਭੰਨੇ ਉਹਨਾਂ ਨੇ। 20 ਘਰਾਂ ਦੇ ਵਿੱਚ ਐਲਸੀਡੀਆਂ ਤੱਕ ਭੰਨੀਆਂ, ਮੋਟਰਸਾਈਕਲ ਤੱਕ ਭੰਨੇ ਆ। 7-8 ਬੰਦੇ ਉਹਨਾਂ ਨੇ ਜ਼ਖਮੀ ਕੀਤੇ। ਜ਼ਖਮੀ ਕਰਕੇ ਇੱਕ ਬੰਦੇ ਦੇ ਜ਼ਿਆਦਾ ਸੱਟਾਂ ਮਾਰੀਆਂ, ਉਦੋਂ ਬਾਅਦ ਮੌਤ ਹੋਈ ਹੈ। ਅਣਪਛਾਤਿਆਂ ਦੇ ਵਿੱਚੋਂ ਇੱਕ ਬੰਦਾ ਆਕਾਸ਼ਦੀਪ, ਉਹ ਹਜੇ ਵੀ ਜਿਹੜੀ ਗੈਸ ਏਜੰਸੀ ਆ ਪਿੰਡ ਦੀ, ਉਹਦੀ ਗੱਡੀ ਚਲਾ ਰਿਹਾ, ਤੇ ਜਿਹੜੀ ਇਹ ਗੈਸ ਏਜੰਸੀ ਆ ਉਹ MLA ਸਾਹਿਬ ਦੀ ਆ। ਤੇ ਜੇ ਸਾਰੀ ਜਦੋਂ ਘਟਨਾ ਵਾਪਰੀ ਆ, ਉਦੋਂ ਬਾਅਦ MLA ਸਾਹਿਬ ਆਪ ਆ ਆ ਕੇ ਦੱਸ ਰਹੇ ਸੀ ਵੀ ਇਹ ਫਲਾਨਾ ਬੰਦਾ ਹੈ ਨਹੀਂ ਸੀ, ਤੁਸੀਂ ਇਹਦਾ ਨਾਮ ਕਢਾ ਦਿਓ, ਇਹਦਾ ਨਾਮ ਤੁਸੀਂ ਕਾਹਤੋਂ ਪਵਾਇਆ। ਉਹੀ ਸੀ ਜਿਹੜੇ ਇਹਨਾਂ ਦੇ ਦਬਾਅ ਪਾ ਰਹੇ ਸੀ। ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਹੋ ਸਕਦਾ ਸਭ ਤੋਂ ਗਰੀਬ ਗੁਰਬੇ ਹੋਣਗੇ, ਉਹ ਛੇਤੀ ਫੜ ਲਏ, ਲਿਆ ਕੇ ਬਿਠਾ ਲਏ। ਜਿਹੜੇ ਸੱਜਦੇ ਪੁੱਜਦੇ ਸੀਗੇ, ਤਕੜੇ ਸੀ ਮਾੜੇ ਮੋਟੇ, ਉਹ ਹਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ। ਤੇ ਉਹ ਸ਼ਹਿ ਆ MLA ਦੀ, ਤੇ ਪੁਲਿਸ ਨੇ ਪੈਸੇ ਖਾਦੇ ਆ, ਪੈਸੇ ਖਾਦੇ ਆ, ਸ਼ਰੇਆਮ DSP ਤੱਕ ਪੈਸੇ ਚੜੇ ਆ।
ਉਹਨਾਂ ਉੱਤੇ ਹੁਣ ਤੱਕ ਕੀ ਕਾਰਵਾਈ ਹੋਈ ਉਹਨਾਂ ਬੰਦਿਆਂ ਉੱਪਰ? ਤੁਸੀਂ ਕਹਿੰਦੇ ਹੋ ਕਿ 3-4 ਵਾਰ ਪਹਿਲਾਂ ਕਰ ਗਏ, ਤੁਹਾਡੇ ਵਾਲੀ ਕਾਰਵਾਈ ਕਰ ਗਏ, ਕੀ ਕਾਰਵਾਈ ਹੋਈ ਉੱਤੇ?
ਕੋਈ ਕਾਰਵਾਈ ਨਹੀਂ ਉਹਨਾਂ ਉੱਤੇ ਜੀ, ਕੁਝ ਨਹੀਂ ਹੋਇਆ।
ਕੁਝ ਨਹੀਂ ਹੋਇਆ। ਉਹ ਕਿੱਥੇ ਨੇ ਬੰਦੇ ਹੁਣ?
ਉਹ ਬੰਦੇ ਭੱਜੇ ਹੋਏ ਨੇ ਜੀ।
ਅੱਛਾ, ਭੱਜੇ ਹੋਏ ਆ।
ਅੱਧੇ ਕੁਛ ਤਾਂ ਫਿਰਦੇ ਵੀ ਆ ਜੀ ਪਿੰਡ ਤੇ, ਪਰ ਫੜੇ ਨਹੀਂ ਜਾਂਦੇ।
ਅੱਛਾ, ਖੁੱਲ੍ਹੇਆਮ ਘੁੰਮ ਰਹੇ ਆ ਉਹ।
ਖੁੱਲ੍ਹੇਆਮ ਘੁੰਮ ਰਹੇ ਆ ਜੀ।
ਨਹੀਂ, MLA ਦਾ ਪਿੰਡ ਹੋਵੇ ਤੇ ਇੱਥੇ ਕੋਈ ਵੜਕੀ ਜਾਵੇ ਕੋਈ ਜਿਹਾ ਬੰਦਾ, ਇਹ ਵਾਰਾ ਕਰਦੀ, ਇਹਦੇ ਪੈਰੇ ਹੁੰਦੀ ਹੈ ਸਾਰੀ ਇਹ।
ਪੁਲਿਸ ਕੋਲੇ 2-3 ਵਾਰਾਂ ਅਸੀਂ ਗਏ ਆ ਜੀ, ਅਤੇ ਉਹ ਸਾਨੂੰ ਬਸ ਕਹਿ ਕੇ ਮੋੜ ਦਿੰਦੇ, ਕਹਿੰਦੇ ਕੋਈ ਗੱਲ ਨਹੀਂ ਫੜ ਲਾਂਗੇ।
ਤੇ CCTV ਕੈਮਰਿਆਂ ਦੇ ਵਿੱਚ ਜਿਹੜੇ ਜਿਹੜੇ ਵੀ ਲੋਕ ਸ਼ਾਮਲ ਹੋਏ ਨੇ, ਉਹਨਾਂ ਚੋਂ ਕੋਈ ਨਹੀਂ ਬਚੂਗਾ। ਤੇ ਅੱਧੇ ਅਸੀਂ ਫੜ ਵੀ ਲਏ ਨੇ, ਅੱਧਿਆਂ ਦੀ ਭਾਲ ਜਾਰੀ ਆ, ਰੋਜ਼ ਰੇਡਾਂ ਮਾਰ ਰਹੇ ਹਾਂ ਅਸੀਂ।
ਵਿਚਾਰਾ ਭਗਤ ਮਾਰਿਆ ਮੇਰਾ ਭਤੀਜਾ।
ਉਹਦਾ ਬੰਦਾ ਵੀ ਹੈ ਨਹੀਂ ਸੀ ਇੰਨੇ ਜੋਗਾ ਵੀ ਜਿਹੜਾ
ਹਾਂ,
ਉਹਦੀ ਕੋਈ ਦੁਸ਼ਮਣੀ ਸੀ ਕਿਸੇ ਨਾਲ?
ਲੜਨ। ਨਹੀਂ ਨਹੀਂ ਜੀ ਨਹੀਂ।
ਨਾ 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 ਪੁੱਤ, ਨਾ ਨਾ, ਉਹਦੀ ਦੁਸ਼ਮਣੀ ਨਹੀਂ ਸੀ ਕਿਸੇ ਨਾਲ।
ਵੀ ਸਾਡਾ ਭਗਤ ਬੰਦਾ ਇਹਨਾਂ ਨੇ ਮਾਰਿਆ ਤਾਂ ਇਹ ਕੁਛ ਕਰਕੇ ਤਾਂ ਵਿਖਾਉਣ ਵੀ ਸਾਡੇ ਪਿੰਡ 'ਚ ਐਡਾ ਵਾਕਾ ਕਰਕੇ ਅਗਲੇ ਹਿੱਕਾਂ ਚੌੜੀਆਂ ਕਰ ਕਰ ਤੁਰਦੇ ਆ, ਤੇ ਇਹਨਾਂ ਦਾ ਤਾਂ ਸਾਰਾ ਮੁੱਦਾ ਹੀ ਮੁਕਾਤਾ ਵਿਚਾਰਿਆਂ ਦਾ, ਵੀ ਇਹਨਾਂ ਦਾ ਕੁਛ ਬਣਨਾ ਚਾਹੀਦਾ।
ਆਪਦਾ ਪਿੰਡ MLA ਦਾ। ਤੇ ਸਾਰੀ ਘਟਨਾ ਵਾਪਰਨ ਜਾਣ ਤੋਂ ਬਾਅਦ ਸਭ ਤੋਂ ਵੱਡੀ ਸਤਮ ਜ਼ਰੀਫੀ ਇਹ ਆ ਕਿ ਜਿਹੜਾ ਮਾਰਿਆ ਗਿਆ ਬੰਦਾ, ਉਹਦੇ ਸੰਸਕਾਰ ਤੇ ਵੀ ਅਸੀਂ MLA ਨੂੰ ਨਹੀਂ ਦੇਖਿਆ ਗਿਆ। ਸੰਸਕਾਰ ਤੱਕ ਤੇ ਘੱਟੋ ਘੱਟ ਪਰਿਵਾਰ ਨਾਲ ਹਮਦਰਦੀ ਤਾਂ ਕਰਨ ਆ ਜਾਂਦੇ। ਇਹ DSP ਦੇ ਜਿਵੇਂ ਹੁੰਦੇ ਨਾ ਵੀ ਜਿਹਨੇ ਕਹਿੰਦੇ ਵੀ ਖਲਕੇ ਕੁੱਤੇ ਦੇ ਮੂੰਹ ਨੂੰ ਲਹੂ ਲੱਗ ਜਾਂਦਾ, ਉਸੇ ਤਰ੍ਹਾਂ ਹੀ DSP ਹਲਕਿਆ ਹੋਇਆ। ਤੇ DSP ਸ਼ਰੇਆਮ ਹਰ ਇੱਕ ਪਿੰਡ ਜਿੱਥੇ ਵੀ ਇਹ ਘਟਨਾ ਵਾਪਰ ਜਾਂਦੀ ਹੈ, ਇਸੇ ਤਰ੍ਹਾਂ ਦਾ ਵਿਹਾਰ ਕਰਦਾ ਲੋਕਾਂ ਨਾਲ ਜਾ ਕੇ। ਜਿਨ੍ਹਾਂ ਨਾਲ ਘਟਨਾ ਵਾਪਰੀ ਹੁੰਦੀ ਉਹ ਤੇ ਦਬਾਅ ਪਾਉਂਦਾ। ਹਰ ਥਾਂ ਤੇ ਇਹ ਗੱਲ ਕਹਿੰਦਾ ਕਿ ਵੀ ਜੇ ਤੁਹਾਡੇ ਤੋਂ ਸਾਡੇ ਤੋਂ ਨਹੀਂ ਕੰਮ ਹੁੰਦਾ, ਤੁਸੀਂ ਹੋਰ ਪੁਲਿਸ ਨੂੰ ਲੈ ਆਓ। ਹੋਰ ਪੁਲਿਸ ਕਿਹੜੀ ਲਿਆਉਣੀ ਹੈ ਲੋਕਾਂ ਨੇ? ਸਾਨੂੰ ਤਾਂ ਇਸ ਗੱਲ ਦੀ ਹੈਰਾਨੀ ਹੁੰਦੀ ਹੈ। SSP ਨੂੰ ਜਾ ਕੇ ਜਦੋਂ ਮਿਲੇ ਆ, ਕਹਿੰਦਾ ਮੇਰਾ ਕੰਮ ਹੀ ਨਹੀਂ ਹੈਗਾ ਇਹ। ਇੱਕ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ 'ਚ ਗੈਂਗਵਾਰ ਹੋਈ ਹੋਵੇ, ਇੰਨਾ ਦਣਦਣਾ ਕੇ ਗੁੰਡਾਗਰਦੀ ਹੋਈ ਹੋਵੇ, ਤੇ SSP ਜ਼ਿਲ੍ਹੇ ਦਾ ਕਵੇ ਕਿ ਮੇਰੇ ਤਾਂ ਇਹ ਧਿਆਨ 'ਚ ਹੀ ਨਹੀਂ ਸੀਗਾ।
ਤੁਸੀਂ ਆਖ ਰਹੇ ਹੋ ਕਿ 1.5 ਮਹੀਨਾ ਲਗਭਗ ਹੋ ਗਿਆ, ਹਾਲੇ ਤੱਕ ਬੰਦੇ ਫੜੇ ਨਹੀਂ ਗਏ। ਤਾਂ ਹੁਣ ਕੀ ਤੁਸੀਂ ਸੋਚਿਆ ਕਿ ਕਰੋਗੇ ਕੀ, ਕੋਈ ਸੰਘਰਸ਼ ਦਾ ਰਾਹ ਮਤਲਬ ਮਿਥੋਗੇ?
2 ਫਰਵਰੀ ਨੂੰ ਸਮਾਲਸਰ ਦਾ ਜਿਹੜਾ ਥਾਣਾ, ਉਹਦੇ ਬਾਹਰ ਧਰਨਾ ਲਾਇਆ ਜਾਊਗਾ। ਜਿਸ ਤਰ੍ਹਾਂ ਪਹਿਲਾਂ ਅਕਾਲੀ ਕਾਂਗਰਸੀ, ਠੀਕ ਹੈ, ਗੁੰਡੇ ਭਰਤੀ ਕਰਕੇ ਬੂਥ ਕੈਪਚਰਿੰਗ ਕਰਾਉਂਦੇ ਰਹੇ, ਨਸ਼ੇ ਦੇ ਕੇ, ਪੈਸੇ ਦੇ ਕੇ ਨੌਜਵਾਨਾਂ ਨੂੰ ਵਰਤਦੇ ਰਹੇ ਆ ਗੁੰਡਾਗਰਦੀ ਵਾਸਤੇ, ਉਸੇ ਤਰ੍ਹਾਂ ਝਾੜੂ ਵਾਲੇ ਵੀ ਵਰਤਦੇ ਆ ਤੇ ਅੰਮ੍ਰਿਤਪਾਲ ਵੀ ਵਰਤਦਾ, ਤੇ ਜਿਹੜੇ ਬੰਦਿਆਂ ਨੂੰ ਇਹ ਵਰਤਦੇ ਆ ਚੀਦੇ ਵਾਲੇ ਉਹਨਾਂ ਦੇ ਵਿੱਚੋਂ ਹੀ ਆ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਹਲਕਾ ਬਾਘਾ ਪੁਰਾਣਾ ਦੇ ਪਿੰਡ ਸੁਖਾਨੰਦ ਵਿੱਚ ਖੜੇ ਹਾਂ। ਸੁਖਾਨੰਦ ਪਿੰਡ ਜੋ ਕਿ ਉੱਥੋਂ ਦੇ MLA Amritpal Singh ਸੁਖਾਨੰਦ ਆਇਆ। ਤਾਂ ਕੁਝ ਦਿਨ ਪਹਿਲਾਂ 12 ਦਸੰਬਰ ਨੂੰ ਇਸ ਪਿੰਡ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ, ਗੁੰਡਾਗਰਦੀ ਕੀਤੀ ਜਾਂਦੀ ਹੈ। ਰਾਤ ਨੂੰ ਕੁਝ ਗੁੰਡਿਆਂ ਦਾ ਗਰੋਹ ਆਉਂਦਾ ਹੈ ਤੇ ਘਰਾਂ ਦੀ ਭੰਨ ਤੋੜ ਕਰਦਾ, ਲੋਕਾਂ ਨੂੰ ਜ਼ਖਮੀ ਕਰਦਾ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਜਾਂਦੀ ਹੈ। ਪਰ ਉਸ ਤੋਂ ਬਾਅਦ ਹਾਲੇ ਤੱਕ ਜਿਹੜੇ ਲੋਕ ਨੇ ਪਿੰਡ ਦੇ ਉਹ ਨਾਖੁਸ਼ ਨੇ ਪੁਲਿਸ ਦੀ ਕਾਰਗੁਜ਼ਾਰੀ ਤੋਂ, ਕਿਉਂਕਿ ਜਿਹੜੇ ਵਿਅਕਤੀ ਨੇ ਉਹ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤੇ ਜਾ ਰਹੇ, ਉਹ ਫਰਾਰ ਨੇ। ਜਿਹੜੇ ਹੋਰ ਵਿਅਕਤੀ ਨੇ ਜੋ ਕਿ ਅਣਪਛਾਤੇ ਸੀ, ਤਾਂ ਜਦੋਂ ਪਛਾਣ ਕੇ ਉਹਨਾਂ ਦੀ ਪਛਾਣ ਲਿਖਾਈ ਗਈ, ਉਹਨਾਂ ਨੂੰ ਵੀ ਹਾਲੇ ਜਿਹੜਾ ਗ੍ਰਿਫਤਾਰ ਆ ਜਿਹੜਾ ਨਹੀਂ ਕੀਤਾ ਜਾ ਰਿਹਾ। ਜਿਸ ਤੋਂ ਬਾਅਦ ਅੱਜ ਉਹਨਾਂ ਦੇ ਘਰੇ ਪਿੰਡ ਦੇ ਵਿੱਚ ਨੌਜਵਾਨ ਭਾਰਤ ਸਭਾ ਦੇ ਵੱਲੋਂ ਮੀਟਿੰਗ ਕੀਤੀ ਜਾਂਦੀ ਹੈ ਤੇ ਧਰਨੇ ਦੀ ਇੱਕ ਕਾਲ ਦਿੱਤੀ ਜਾਂਦੀ ਹੈ। ਪਹਿਲਾਂ ਪੂਰਾ ਮਾਮਲਾ ਜਾਣ ਲੈਂਦੇ ਹਾਂ। ਜਿਨ੍ਹਾਂ ਦੀ ਮੌਤ ਹੁੰਦੀ ਹੈ ਉਹਨਾਂ ਦੇ ਪੁੱਤਰ ਸਾਡੇ ਨਾਲ ਨੇ, ਬਾਕੀ ਹੋਰ ਪਿੰਡ ਵਾਸੀ ਨੇ। ਬਾਈ, ਸਭ ਤੋਂ ਪਹਿਲਾਂ ਘਟਨਾ ਕੀ ਵਾਪਰਦੀ ਹੈ, ਇੱਕ ਵਾਰ ਦੱਸੋ ਕਿ ਕੀ ਹੁੰਦਾ ਹੈ ਉਸ ਦਿਨ 12 ਤਰੀਕ ਨੂੰ ਇੱਥੇ?
12 ਤਰੀਕ ਨੂੰ ਜੀ ਮੇਰੇ ਫਾਦਰ ਇੱਥੋਂ ਦੁੱਧ ਪਾਉਣ ਜਾਂਦੇ ਆ ਅਤੇ ਉੱਧਰੋਂ ਉਹ 20-25 ਮੁੰਡੇ ਸੀਗੇ, ਕੁਛ ਪਿੰਡ ਦੇ ਸੀਗੇ ਸਾਡੇ ਜਿਨ੍ਹਾਂ ਨਾਲ ਸਾਡਾ ਲੜਾਈ ਸੀਗੀ ਅਤੇ ਕੁਛ ਬਾਹਰੋਂ ਸੀਗੇ, ਚੀਦੇ ਦੇ ਪਿੰਡ ਦੇ ਸੀਗੇ 20-25 ਮੁੰਡੇ।
ਜੀ, ਹੂੰ ਹੂੰ ਜੀ ਹੂੰ
ਅਤੇ ਉਹਨਾਂ ਨੇ ਆ ਕੇ ਮੇਰੇ ਫਾਦਰ ਨੂੰ ਜਦੋਂ ਕੁੱਟਣ ਲੱਗ ਗਏ ਅਤੇ ਫਿਰ ਜਦੋਂ ਅਸੀਂ ਦੇਖਿਆ, ਫਿਰ ਅਸੀਂ ਗਏ, ਮੰਨ ਲਓ ਸਾਡੇ ਨਾਲ ਵੀ ਉਹਨਾਂ ਨੇ ਕੁੱਟਮਾਰ ਕੀਤੀ, ਯਾਨੀ ਕਿ ਜ਼ਿਆਦਾ ਜਾਣੇ ਸੀਗੇ ਉਹ, ਸਾਨੂੰ ਇੱਕ ਇਕੱਲੇ ਇਕੱਲੇ ਨੂੰ ਸਾਨੂੰ ਸਾਰਿਆਂ ਨੇ ਕੁੱਟਿਆ, ਮਤਲਬ ਜਾਣੀ ਕਿ ਜਿੰਨੇ ਵੀ ਸੀਗੇ।
ਜੀ ਜੀ ਹੂੰ ਠੀਕ ਹੈ। ਹੂੰ
ਅਤੇ ਮੇਰੇ ਫਾਦਰ ਦੇ ਉਹਨਾਂ ਨੇ ਥੋੜ੍ਹੀਆਂ ਜ਼ਿਆਦਾ ਮਾਰੀਆਂ, ਜ਼ਿਆਦਾ ਕੁੱਟਮਾਰ ਕੀਤੀ, ਮੰਨ ਲਓ ਸਾਰੇ ਜਣਿਆਂ ਨੇ, ਚੀਦੇ ਵਾਲਿਆਂ ਨੇ ਅਤੇ ਇਹਨਾਂ ਨੇ ਜਿਹਨਾਂ ਨਾਲ ਸਾਡੀ ਲੜਾਈ ਸੀਗੀ।
ਹੂੰ ਹੂੰ ਜੋ ਵੀ ਆਏ ਸੀ ਪਿੰਡ ਦੇ ਵਿੱਚ। ਠੀਕ ਹੈ।
ਹਾਂ, ਜੋ ਵੀ ਆਏ ਸੀ।
ਜਿਹੜੀ ਤੁਹਾਡੀ ਲੜਾਈ ਸੀਗੀ, ਲੜਾਈ ਦਾ ਕਾਰਨ ਕੀ ਸੀ, ਕਿਉਂ ਲੜਾਈ ਸੀ ਤੁਹਾਡੀ ਉਹਨਾਂ ਦੇ ਨਾਲ ਪਹਿਲਾਂ?
ਮੇਰੇ ਛੋਟੇ ਭਾਈ ਦੇ ਨਾਲ ਸੀਗੀ ਵੀ, ਮੰਨ ਲਓ ਜਵਾਕਾਂ ਜਵਾਕਾਂ ਦੀ ਸੀਗੀ ਲੜਾਈ ਅਤੇ
ਹੂੰ ਠੀਕ ਹੈ।
ਐਡੀ ਗੱਲ ਉਹਨਾਂ
ਮਤਲਬ ਕੋਈ ਐਡੀ ਗੱਲ ਨਹੀਂ ਸੀਗੀ ਜਿਵੇਂ।
ਐਡੀ ਗੱਲ ਹੈ ਨਹੀਂ ਸੀ, ਮੰਨ
ਐਡੀ ਗੱਲ
ਹਾਂ
ਲਓ ਵੀ ਜੇ ਕੋਈ ਬਹਿ ਕੇ ਨਿਬੜ ਨਹੀਂ ਸਕਦਾ
ਹੈ ਨਹੀਂ ਸੀ।
ਹਾਂ
ਨਾਲ, ਉਹੋ ਜਿਹਾ ਮਸਲਾ ਹੈ ਨਹੀਂ ਸੀਗਾ ਵੀ ਕੋਈ ਬਾਹਲੀ ਵੱਡੀ ਗੱਲ ਸੀਗੀ।
ਹਾਂ। ਤੁਹਾਡੇ ਪਿਤਾ ਦੀ ਵੀ ਲੜਾਈ ਸੀ ਉਹਨਾਂ ਦੇ ਨਾਲ ਜਾਂ ਕੋਈ ਰੌਲਾ ਸੀ ਜਾਂ ਉਹਨੂੰ ਜਾਣਦੇ ਸੀ ਉਹ?
ਨਹੀਂ, ਉਹਨਾਂ ਦੀ ਕੋਈ ਲੜਾਈ ਨਹੀਂ,
ਨਾ ਨਾ ਨਾ।
ਠੀਕ ਹੈ, ਉਹਨਾਂ ਨੂੰ ਪਤਾ ਹੀ ਨਹੀਂ ਸੀ।
ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਜੀ ਕਿਸੇ ਗੱਲ ਵਿੱਚ, ਉਹਨਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ ਸੀਗਾ ਜੀ।
ਹੂੰ। ਹੋਰ ਪਿੰਡ ਦੇ ਵਿੱਚ ਕੀ ਕੁਝ ਵਾਪਰਦਾ ਉਸ ਦਿਨ? ਮਤਲਬ ਤੁਹਾਡੇ ਨਾਲ ਤਾਂ ਚਲੋ ਮੰਨਦੇ ਆ ਕਿ ਲੜਾਈ ਸੀਗੀ, ਵੈਸੇ ਕੀ ਕੁਝ ਕੀਤਾ ਜਾਂਦਾ ਉਹਨਾਂ ਦੇ ਵੱਲੋਂ?
ਹੋਰ ਜੀ ਬਾਕੀ ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ ਸੀਗਾ, ਉਹਨਾਂ ਦੇ ਵੀ ਲੋਕਾਂ ਦੇ ਗੇਟ ਭੰਨੇ ਗਏ, 20-25 ਘਰਾਂ ਦੇ ਗੇਟ ਭੰਨੇ ਗਏ ਅਤੇ ਇੱਕ ਬੁੜੀ ਦੀ ਮੰਨ ਲਓ ਬਾਂਹ ਤੋੜੀ ਗਈ, ਉਹਨਾਂ ਨਾਲ ਵੀ ਬਹੁਤ ਕੁੱਟਮਾਰ ਕੀਤੀ ਗਈ।
ਹੂੰ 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 ਮਤਲਬ ਪੂਰੀ ਗੁੰਡਾਗਰਦੀ ਕੀਤੀ ਗਈ?
ਪੂਰੀ ਗੁੰਡਾਗਰਦੀ ਕੀਤੀ ਗਈ ਉਹਨਾਂ ਨੇ।
ਅੱਛਾ, ਤੁਹਾਡੇ ਪਿਤਾ ਦੀ ਜਿਹੜੀ ਮੌਤ ਆ ਉਹ ਕਦੋਂ ਹੁੰਦੀ ਹੈ?
ਉਹ 12 ਤਰੀਕ ਨੂੰ 8:30 ਵਜੇ ਹੁੰਦੀ ਹੈ ਜੀ।
ਲਾਈਟ ਕੱਟੀ ਉਹਨਾਂ ਨੇ ਪਹਿਲਾਂ ਹੀ, ਸੰਗਲ ਸਿੱਟਿਆ, ਲਾਈਟ ਕੱਟੀ ਉਹਨਾਂ ਨੇ ਪਹਿਲਾਂ, ਸੰਗਲ ਸਿੱਟਿਆ ਉਹਨਾਂ ਨੇ ਤਾਂ ਵੱਡੀ ਲਾਈਨ ਤੇ।
ਠੀਕ ਹੈ।
ਹਾਂ, ਨੇਰ ਕਰਕੇ ਫੇਰ ਇੱਧਰ ਆਏ ਆ ਇੱਥੇ।
ਪਿੰਡ ਦੀ ਲਾਈਟ ਕੱਟਤੀ?
ਹਾਂ, ਅਸੀਂ ਉੱਥੇ ਅੱਡੇ ਤੇ ਖੜੇ ਸੀਗੇ ਜਦੋਂ ਲਾਈਟ ਕੱਟੀ ਉਹਨਾਂ ਨੇ।
ਅੱਛਾ।
ਹਾਂ, ਲਾਈਟ ਕੱਟ ਕੇ ਫੇਰ ਇੱਧਰ ਆਏ ਆ ਉਹ।
ਕਿੰਨੇ ਕ ਜਾਣੇ ਸੀ ਲਗਭਗ?
ਉਹ ਹੋਣਗੇ 40-45 ਜਾਣੇ।
ਇੰਨੇ ਜਾਣੇ ਆਏ ਸੀ?
ਹਾਂਜੀ, ਰਾਹ ਭਰਿਆ।
ਹਥਿਆਰ ਵੀ ਸੀ ਉਹਨਾਂ ਕੋਲੇ?
ਸਾਰਿਆਂ ਕੋਲੇ ਹਥਿਆਰ ਸੀਗੇ, ਰਾਹ ਭਰਿਆ ਆਉਂਦਾ ਸੀਗਾ ਸਾਰਾ, ਕਿਰਪਾਨਾਂ, ਟੋਕੇ, ਗਲਾਰੀਆਂ ਲਾਏ ਸੀ ਉਹਨਾਂ ਕੋਲੇ। ਹਾਂਜੀ।
ਮਤਲਬ ਐਡੀ ਵੱਡੇ ਪੱਧਰ ਤੇ ਗੁੰਡਾਗਰਦੀ ਪਿੰਡ 'ਚ ਹੋਈ?
ਹਾਂਜੀ ਹਾਂ। ਨਹੀਂ, MLA ਦਾ ਪਿੰਡ ਹੋਵੇ ਤੇ ਇੱਥੇ ਕੋਈ ਵੜਕੀ ਜਾਵੇ ਕੋਈ ਜਿਹਾ ਬੰਦਾ, ਇਹ ਅਵਾਰਾਗਰਦੀ ਇਹਦੇ ਪੈਰੇ ਹੁੰਦੀ ਆ ਸਾਰੀ ਇਹ।
ਅੱਛਾ।
ਹਾਂਜੀ, ਕੋਈ ਪਰਚਾ ਦਰਜ ਹੁੰਦਾ, ਕੋਈ ਕਿਤੇ ਮਾੜਾ ਮੋਟਾ ਮਾਮਲਾ ਹੁੰਦਾ, ਚੱਕ ਕੇ ਕਹਿੰਦੇ ਕਰਾ ਦਿਓ ਇਹ ਤੇ ਪਰਚਾ। ਕੀ ਹੈ ਸਾਨੂੰ MLA ਦਾ ਇਹਦਾ ਬਣਾਏ ਦਾ ਜ਼ੋਰ ਆ ਸਾਨੂੰ ਇਹਦਾ, ਜਿਹੜਾ ਬੰਦਾ ਫਸਾਉਣਾ ਉਹ ਹੀ ਫਿਰਦਾ ਲੋਕਾਂ ਨੂੰ। ਹਾਂ,
ਮੰਨ ਲਓ ਇਹ ਇੱਕ ਵਾਰ ਨਹੀਂ ਗੁੰਡਾਗਰਦੀ ਕਰਕੇ ਗਏ ਜੀ, ਇਹ ਚੀਦੇ ਪਿੰਡ ਦੇ ਮੁੰਡੇ ਕਈ ਵਾਰ ਆਏ ਆ ਸਾਡੇ ਪਿੰਡ।
ਉਹੀ ਬੰਦੇ ਪਹਿਲਾਂ ਵੀ ਕਈ ਵਾਰ ਆਏ?
ਹਾਂ, ਪਹਿਲਾਂ ਵੀ ਕਈ ਵਾਰ 3-4 ਵਾਰਾਂ ਕਰਕੇ ਗਏ ਆ ਗੁੰਡਾਗਰਦੀ ਉਹ ਹਾਂਜੀ।
ਪਿੰਡ ਦੇ ਵਿੱਚ। ਤੇ ਉਹਨਾਂ ਉੱਤੇ ਹੁਣ ਤੱਕ ਕੀ ਕਾਰਵਾਈ ਹੋਈ ਉਹਨਾਂ ਬੰਦਿਆਂ ਉੱਪਰ? ਤੁਸੀਂ ਕਹਿੰਦੇ ਹੋ ਕਿ 3-4 ਵਾਰ ਪਹਿਲਾਂ ਕਰ ਗਏ, ਤੁਹਾਡੇ ਵਾਲੀ ਕਾਰਵਾਈ ਕਰ ਗਏ, ਕੀ ਕਾਰਵਾਈ ਹੋਈ ਉੱਤੇ?
ਕੋਈ ਕਾਰਵਾਈ ਨਹੀਂ ਉਹਨਾਂ ਉੱਤੇ ਕੁਝ ਨਹੀਂ ਹੋਇਆ।
ਕੁਝ ਨਹੀਂ ਹੋਇਆ? ਕਿੱਥੇ ਨੇ ਬੰਦੇ ਹੁਣ?
ਉਹ ਬੰਦੇ ਭੱਜੇ ਹੋਏ ਨੇ।
ਭੱਜੇ ਹੋਏ ਆ?
ਅੱਧੇ ਕੁਛ ਤਾਂ ਫਿਰਦੇ ਵੀ ਆ ਜੀ ਪਿੰਡ ਤੇ, ਪਰ ਫੜੇ ਨਹੀਂ ਜਾਂਦੇ।
ਅੱਛਾ, ਖੁੱਲ੍ਹੇਆਮ ਘੁੰਮ ਰਹੇ ਆ ਉਹ?
ਖੁੱਲ੍ਹੇਆਮ ਘੁੰਮ ਰਹੇ ਆ ਜੀ।
ਠੀਕ ਹੈ।
ਇੱਕ ਮੁੰਡਾ ਇੱਥੇ ਬਰਗਰਾਂ ਦੀ ਰੇਹੜੀ ਲਾ ਰਿਹਾ ਸੀਗਾ ਤੇ ਉਹ ਵੀ ਅਸੀਂ ਇਹਨਾਂ ਨੂੰ ਦੱਸਿਆ ਸੀਗਾ ਪੁਲਿਸ ਵਾਲਿਆਂ ਨੂੰ, ਤੇ ਪਰ ਉਹਨੂੰ ਚੱਕਿਆ ਨਹੀਂ ਤੇ ਉਹ ਹਟ ਗਿਆ ਹੁਣ ਤਾਂ ਲਗਾਉਣੋਂ।
ਅੱਛਾ, ਮਤਲਬ ਆਹ ਸਾਰੀ ਘਟਨਾ ਵਾਪਰਨ ਤੋਂ ਬਾਅਦ, ਪਰਚਾ ਹੋਣ ਤੋਂ ਬਾਅਦ ਉਹ ਬੰਦੇ ਸ਼ਰੇਆਮ ਫਿਰਦੇ ਸੀ?
ਹਾਂਜੀ, ਸ਼ਰੇਆਮ ਜੀ।
ਪੁਲਿਸ ਕੀ ਕਹਿੰਦੀ ਜਦੋਂ ਤੁਸੀਂ ਜਾਂਦੇ ਹੋ, ਜਦੋਂ ਦੱਸਦੇ ਹੋ ਕਿ ਭਾਈ ਉਹ ਤਾਂ ਸ਼ਰੇਆਮ ਫਿਰਦੇ ਘੁੰਮਦੇ?
ਪੁਲਿਸ ਕੋਲੇ 2-3 ਵਾਰਾਂ ਅਸੀਂ ਗਏ ਆ ਜੀ, ਤੇ ਉਹ ਸਾਨੂੰ ਬਸ ਕਹਿ ਕੇ ਮੋੜ ਦਿੰਦੇ, ਕਹਿੰਦੇ ਕੋਈ ਗੱਲ ਨਹੀਂ ਫੜ ਲਾਂਗੇ, ਭੱਜੇ ਹੋਏ ਆ ਹਲੇ, ਬਸ ਇੰਨਾ ਕਹਿ ਦਿੰਦੇ।
ਕਿੰਨੇ ਬੰਦੇ ਫੜੇ ਗਏ ਕੁੱਲ ਹਾਲੇ ਤੱਕ?
ਹਲੇ 7 ਬੰਦੇ ਫੜੇ ਗਏ ਆ।
7 ਬੰਦੇ ਫੜੇ ਆ। ਜਿਵੇਂ ਤੁਸੀਂ ਆਖਿਆ ਕਿ 35-40 ਬੰਦੇ ਸੀ, ਉਹਨਾਂ ਵਿੱਚੋਂ ਸਿਰਫ 7 ਬੰਦੇ?
7 ਬੰਦੇ ਹੀ ਫੜੇ ਆ ਜੀ।
ਉਹ ਕਿਹੜੇ ਪਿੰਡ ਦੇ ਜਿਹੜੇ ਫੜੇ ਆ?
ਉਹ ਸਾਡੇ ਪਿੰਡ ਦੇ।
ਅੱਛਾ, ਤੁਹਾਡੇ ਪਿੰਡ ਦੇ ਆ।
ਹਾਂਜੀ। ਮੰਨ ਲਓ ਚੀਦੇ ਪਿੰਡ ਦਾ ਕੋਈ ਬੰਦਾ ਨਹੀਂ ਫੜਿਆ ਜੀ।
ਕਾਰਨ ਕੀ ਆ ਉਸ ਪਿੰਡ ਦੇ ਵਿੱਚ, ਮਤਲਬ ਕੀ ਇਹੋ ਜਿਹਾ ਕਿ ਉਹ ਬੰਦੇ ਨਹੀਂ ਫੜੇ ਜਾ ਰਹੇ?
ਉਹ ਕੀ ਪਤਾ ਜੀ ਕੀ ਹੁਣ ਕਾਰਨ ਆ ਇਹਦਾ, ਜਾਂ ਪੁਲਿਸ ਵਾਲਿਆਂ ਨੂੰ ਪਤਾ, ਜਾਂ ਤਾਂ ਪੈਸੇ ਪੂਸੇ ਖਾਦੇ ਹੋਣਗੇ, ਜਾਂ ਫਿਰ ਕੀ ਪਤਾ ਉਹਨਾਂ ਨੂੰ ਪਤਾ, ਜਾਂ ਫੜਦੇ ਨਹੀਂ ਜਿਹੜੇ।
ਜਾਂ ਉਹਨਾਂ ਬੰਦਿਆਂ ਦੀ ਕਿਸੇ ਨਾਲ ਲਿਹਾਜ਼ ਵੀ ਹੈ, ਜਾਂ ਕੋਈ ਉਹਨਾਂ ਦੀ ਪਾਵਰ ਆ ਪਿੱਛੇ ਉਹਨਾਂ ਦੇ ਕੁਝ?
ਪਾਵਰ ਹੀ ਹੈ ਜੀ, ਤਾਂ ਕਰਕੇ ਹੀ ਐਡਾ ਕੰਮ ਕਰਕੇ ਗਏ ਆ। ਪਾਵਰ ਤੋਂ ਬਿਨਾਂ ਤਾਂ ਕੋਈ ਕਰਦਾ ਹੀ ਨਹੀਂ ਐਡਾ ਕੰਮ ਜੀ।
ਕੀ ਲੱਗਦਾ ਕੀ ਪਾਵਰ ਇਹੋ ਜਿਹੀ, ਕਿਹਦੀ ਪਾਵਰ ਉਹਨਾਂ ਦੇ ਮਗਰ?
ਕੀ ਪਤਾ ਹੁਣ ਕੀ ਕਹਿ ਸਕਦੇ ਆ ਜੀ, ਕੋਈ ਵੱਡੀ ਪਾਵਰ ਹੀ ਹੈ।
ਇਹ ਕੀ ਪਤਾ MLA ਦੀ ਸਿਫਾਰਸ਼ ਹੋਵੇ ਇਹਨਾਂ ਮਗਰ, MLA ਦਾ ਹੀ ਜ਼ੋਰ ਹੋਵੇ, ਜਿਹੜਾ ਬੰਦੇ ਦਾ ਇਹੋ ਜਿਹਾ ਕੰਮ ਕਰਦੇ ਆ। ਮਾੜੇ ਧੀੜੇ ਬੰਦੇ ਦਾ ਤਾਂ ਕੰਮ ਹੀ ਨਹੀਂ ਇਹ। ਕੋਈ ਵੱਡੇ MLA ਦਾ, ਕਿਸੇ ਮੰਤਰੀ ਦਾ ਹੱਥ ਹੁੰਦਾ ਤਾਂ ਫੇਰ ਹੀ ਉਹ ਜਿਹਾ ਕੰਮ ਕਰਦੇ ਆ। ਆਪਾਂ ਕਿੰਨਾ ਕੁ ਲੜਦੇ ਆ ਕਿਸੇ ਨਾਲ ਜਾ ਕੇ
ਜੀ। ਅੱਛਾ, ਇਹ ਘਟਨਾ ਵਾਪਰਨ ਤੋਂ ਬਾਅਦ MLA ਦੇ ਨਾਲ ਕੋਈ ਗੱਲਬਾਤ ਹੋਈ ਤੁਹਾਡੀ, ਜਾਂ ਕੋਈ MLA ਤੁਹਾਡੇ ਹਲਕੇ ਦੇ ਤੁਹਾਡੇ ਕੋਲੇ ਪਹੁੰਚੇ ਹੋਈ? ਪਿੰਡ ਆ ਉਹਨਾਂ ਦਾ ਇਹ?
ਇੱਥੇ ਧਰਮਸ਼ਾਲਾ ਜਦੋਂ ਆਏ ਸੀਗੇ ਜੀ, ਉਦੋਂ ਕਹਿੰਦੇ ਕਿ ਕੋਈ ਗੱਲ ਨਹੀਂ, ਅਸੀਂ ਨਿਬੇੜਾਂਗੇ। ਅਸੀਂ ਇਹਦਾ ਅਖੰਡ ਪਾਠ ਕਰਾਇਆ ਸੀਗਾ ਤੇ ਉਦੋਂ ਮਗਰੋਂ ਬਸ ਕੋਈ ਨਹੀਂ ਆਇਆ ਇੱਥੇ ਜੀ।
ਉਦੋਂ ਮਗਰੋਂ ਕੋਈ ਨਹੀਂ ਆਇਆ।
ਹਾਂਜੀ।
ਤੁਹਾਡੇ ਤੋਂ ਕੋਈ ਜ਼ੋਰ ਵੀ ਪਾਇਆ ਜਾ ਰਿਹਾ ਰਾਜੀਨਾਮਾ ਕਰਨ ਦੇ ਲਈ?
ਜ਼ੋਰ ਤਾਂ ਕੋਈ ਨਹੀਂ ਪਾਇਆ ਯਾਰ ਜੀ, ਊਂ ਬੰਦੇ ਆਉਂਦੇ ਸੀਗੇ ਉਹਨਾਂ ਦੇ ਪਿੰਡ ਦੇ, ਪਰ ਅਸੀਂ ਰਾਜੀਨਾਮਾ ਕਰਨਾ ਹੀ ਨਹੀਂ ਜੀ।
ਮਤਲਬ ਉਹ ਤਾਂ ਪਾਉਂਦੇ ਆ ਜ਼ੋਰ ਤੁਹਾਡੇ ਤੇ ਕਿ ਕਰੋ?
ਹਾਂਜੀ, ਪਾਉਂਦੇ ਆ ਜੀ ਜ਼ੋਰ ਤਾਂ।
ਕਹਿੰਦੇ ਨੇ ਜ਼ੋਰ ਉਹ ਰਾਜੀਨਾਮਾ ਕਰਨ ਨੂੰ?
ਕਹਿੰਦੇ ਆ ਜੀ, ਪਰ ਅਸੀਂ ਕਰਨਾ ਹੀ ਨਹੀਂ ਕਿਸੇ ਨਾਲ ਵੀ, ਸਾਡਾ ਕੋਈ ਰਾਜੀਨਾਮਾ ਨਹੀਂ ਕਿਸੇ ਨਾਲ ਜੀ।
ਜੀ ਜੀ।
ਪਤਾ ਅਸੀਂ ਐਂ ਕਹਿੰਦੇ ਵੀ ਸਾਡਾ ਭਗਤ ਬੰਦਾ ਇਹਨਾਂ ਨੇ ਮਾਰਿਆ ਤਾਂ ਇਹ ਕੁਛ ਕਰਕੇ ਤਾਂ ਵਿਖਾਉਣ ਵੀ ਸਾਡੇ ਪਿੰਡ 'ਚ ਐਡਾ ਵਾਕਾ ਕਰਕੇ ਅਗਲੇ ਹਿੱਕਾਂ ਚੌੜੀਆਂ ਕਰ ਕਰ ਤੁਰਦੇ ਆ ਤੇ ਇਹਨਾਂ ਦਾ ਤਾਂ ਸਾਰਾ ਮੁੱਦਾ ਹੀ ਮੁਕਾਤਾ ਵਿਚਾਰਿਆਂ ਦਾ, ਵੀ ਇਹਨਾਂ ਦਾ ਕੁਛ ਬਣਨਾ ਚਾਹੀਦਾ।
ਤੁਸੀਂ ਪਿੰਡ ਵਾਸੀ ਹੋ?
ਹਾਂ, ਅਸੀਂ ਜੀ ਗਵਾਂਢੀ ਆ।
ਗੁਆਂਢੀ ਆ। ਤੁਹਾਡੇ ਵੀ ਕੋਈ ਆਏ ਸੀ ਇੱਥੇ ਗਲੀ ਦੇ ਵਿੱਚ?
ਬਥੇਰਾ ਕੁਛ ਕੀਤਾ ਜੀ ਉਹਨਾਂ ਨੇ, ਬਾਹਰ ਭੰਨੇ, ਉਹ ਸਾਡੇ ਬਾਹਰ 'ਚ ਵੀ ਆ, ਉਹ ਸਾਰੀ ਗਲੀ ਭੰਨੀ ਉਹਨਾਂ ਨੇ।
ਅੱਛਾ, ਸਾਰੀ ਗਲੀ ਦੇ ਬਾਹਰ ਭੰਨ ਗਏ?
ਸਾਰਿਆਂ ਦੇ, ਕਿਸੇ ਨੂੰ ਨਹੀਂ ਉਹਨਾਂ ਨੇ ਬਖਸ਼ਿਆ। ਉਹ ਤਾਂ ਐਂ ਕਹਿੰਦੇ ਸੀ ਵੀ ਜਿਹੜਾ ਆ ਗਿਆ ਬਸ ਚੱਕ ਦਿਓ।
ਅੱਛਾ।
ਹਾਂਜੀ, ਜਿਨ੍ਹਾਂ ਨੇ ਮਾਰਿਆ।
ਐਡੀ ਕਿਹਦੀ ਸ਼ਹਿ ਸੀ, ਮਤਲਬ ਕੋਈ ਕਿਸੇ ਦੇ ਪਿੰਡ ਵਿੱਚ ਆ ਕੇ ਇੰਨੀ ਗੁੰਡਾਗਰਦੀ ਕਰ ਜਾਵੇ?
ਤੇ ਉਹਨਾਂ ਦੀ ਕੋਈ ਪਹਿਲਾਂ ਹੀ ਮਿਥੀ ਸੀ ਜੀ। ਇਹਨਾਂ ਨੂੰ ਤਾਂ ਗਰੀਬਾਂ ਨੇ, ਇਹਨੂੰ ਮੁੰਡੇ ਨੂੰ ਤਾਂ ਦੁੱਧ ਪਾਉਣ ਗਿਆ ਸੀ, ਕੰਮ ਤੋਂ ਆ ਕੇ ਨਹਾ ਕੇ ਦੁੱਧ ਪਾਉਣ ਗਿਆ ਸੀਗਾ ਤੇ ਬਸ ਉੱਥੇ ਉਹਦੇ ਪਤਾ ਲੱਗਿਆ ਜਦੋਂ ਉਹਨਾਂ ਨੇ ਮਾਰਿਆ।
ਹਾਂਜੀ ਮਾਤਾ।
ਉਹ ਜੀ ਸਾਰੇ ਸਕੇ ਸੋਧਰੇ ਇਹ 10 20 ਘਰ ਹੈ 10 ਮਗਰ ਵੀ ਭੰਨੇ ਆ ਇਹਨਾਂ ਦੇ ਗੇਟ ਮਾਰਨ ਵੀ ਪਏ ਆ, ਮੁੰਡਾ ਟੱਪ ਗਿਆ ਕੰਧ।
ਜੀ। ਅੱਛਾ। ਠੀਕ ਹੈ।
ਤੇ ਵੀ ਇਹਨਾਂ ਦਾ ਕੁਝ ਬਣਨਾ ਚਾਹੀਦਾ, ਠੀਕ ਹੈ। ਮੇਰਾ ਭਤੀਜਾ ਸੀ ਜਿਹੜਾ ਮਰ ਗਿਆ।
ਅੱਛਾ।
ਵਿਚਾਰਾ ਭਗਤ ਮਾਰਿਆ ਮੇਰਾ ਭਤੀਜਾ।
ਉਹਦਾ ਬੰਦਾ ਵੀ ਹੈ ਨਹੀਂ ਸੀ ਇੰਨੇ
ਉਹਦੀ ਕੋਈ ਦੁਸ਼ਮਣੀ ਸੀ ਕਿਸੇ ਨਾਲ?
ਨਾ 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 ਪੁੱਤ, ਨਾ ਨਾ, ਉਹਦੀ ਦੁਸ਼ਮਣੀ ਨਹੀਂ ਸੀ ਕਿਸੇ ਨਾਲ। ਹਾਂ,
ਉਹ ਤਾਂ ਬੱਚੇ ਸੀਗੇ, ਬੱਚੇ ਲੜੇ ਆ ਵਿੱਚ ਦੀ ਬਾਹਰ ਬੂਰ ਕਿਤੇ ਲੜ ਕੇ। ਇਹਨੂੰ ਤਾਂ ਦੱਸਿਆ ਵੀ ਨਹੀਂ, ਜੇ ਮੁੰਡਾ ਦੱਸ ਦਿੰਦਾ ਤਾਂ ਆਪਾਂ ਮੂਹਰੋਂ ਆਪ ਖੋ ਜਾਂਦੇ ਕਾਇਮ।
ਦੱਸਿਆ ਨਹੀਂ।
ਤੇ ਉਹ ਮੁੰਡੇ ਨੇ ਤਾਂ ਦੱਸਿਆ ਹੀ ਨਹੀਂ, ਉਹ ਤਾਂ ਉਦੋਂ ਪਤਾ ਲੱਗਾ ਜਦੋਂ ਉਹਨਾਂ ਨੇ ਮਾਰਿਆ।
ਮਾਰਤਾ।
ਹਾਂਜੀ।
ਆ ਗੱਲਾਂ ਹੋਈਆਂ ਜੀ।
ਬਾਈ, ਅੱਜ ਮੀਟਿੰਗ ਕੀਤੀ ਗਈ ਹੈ ਤੁਹਾਡੇ ਵੱਲੋਂ, ਮਤਲਬ ਕੀ ਹੁਣ ਕਿੱਥੇ ਖੜਾ ਹੈ ਕੇਸ ਇਹ? ਕਿਉਂਕਿ ਉਹਨਾਂ ਦਾ ਕਹਿਣਾ ਕਿ ਸਿਰਫ 7 ਬੰਦੇ ਫੜੇ ਗਏ ਆ, 35 40 ਬੰਦੇ ਉਹ ਕਹਿ ਰਹੇ ਆ। ਕੀ ਕਾਰਨ ਆ, ਇੰਨੀ ਕਿੰਨੀ ਕੁ ਪਾਵਰ ਆ ਉਹਨਾਂ ਬੰਦਿਆਂ ਦੇ ਵਿੱਚ ਕਿ ਕਿਸੇ ਦੇ ਪਿੰਡ ਵਿੱਚ ਆ ਕੇ ਇੰਨੀ ਘਟਨਾ ਨੂੰ ਅੰਜਾਮ ਦੇਣ ਤੇ ਉਸ ਤੋਂ ਬਾਅਦ ਖੁੱਲ੍ਹੇਆਮ ਕਹਿੰਦੇ ਘੁੰਮ ਰਹੇ ਆ ਉਹ?
ਦੇਖੋ, ਇੱਕ ਤਾਂ ਇਹਨੂੰ ਅਸੀਂ ਕੋਈ ਆਮ ਘਟਨਾ ਨਹੀਂ ਮੰਨਦੇਗੇ, ਇਹ ਕੋਈ ਆਮ ਲੜਾਈ ਨਹੀਂ ਹੈਗੀ। ਜਿੱਦਣ ਇਹ ਘਟਨਾ ਵਾਪਰੀ ਆ, ਉਦੋਂ ਸਾਰੇ ਪੰਜਾਬ ਨੇ ਦੇਖਿਆ ਕਿ ਇੱਕ ਪੂਰਾ ਹਜੂਮ ਇਕੱਠਾ ਹੋ ਕੇ ਆਉਂਦਾ, ਜਿਸ ਤਰ੍ਹਾਂ ਪਿੰਡ ਵਾਸੀ ਦੱਸ ਰਹੇ ਆ ਕਿ ਪਹਿਲਾਂ ਪਿੰਡ ਦੀ ਲਾਈਟ ਕੱਟੀ ਉਹਨਾਂ ਨੇ, ਪਿੰਡ ਦੀ ਲਾਈਟ ਕੱਟ ਕੇ ਘੱਟੋ ਘੱਟ 20 ਘਰਾਂ ਦੇ ਗੇਟ ਭੰਨੇ ਉਹਨਾਂ ਨੇ, 20 ਘਰਾਂ ਦੇ ਵਿੱਚ ਐਲਸੀਡੀਆਂ ਤੱਕ ਭੰਨੀਆਂ, ਮੋਟਰਸਾਈਕਲ ਤੱਕ ਭੰਨੇ ਆ।
ਜੀ
7-8 ਬੰਦੇ ਉਹਨਾਂ ਨੇ ਜ਼ਖਮੀ ਕੀਤੇ। ਜ਼ਖਮੀ ਕਰਕੇ ਇੱਕ ਬੰਦੇ ਦੇ ਜ਼ਿਆਦਾ ਸੱਟਾਂ ਮਾਰੀਆਂ, ਉਦੋਂ ਬਾਅਦ ਮੌਤ ਹੋਈ ਹੈ। ਇੱਕ ਵਾਰੀ ਸਾਰਾ ਹਮਲਾ ਕਰਨ ਤੋਂ ਬਾਅਦ ਉਦੋਂ ਬਾਅਦ ਦੁਬਾਰਾ ਹੋਰ ਇਕੱਠੇ ਹੋ ਕੇ ਆਏ।
ਅੱਛਾ।
ਜਿਹੜੀ ਗੱਡੀ ਦੇ ਵਿੱਚ ਹਥਿਆਰ ਇਕੱਠੇ ਕਰਕੇ ਲਿਆਂਦੇ ਸੀਗੇ, ਉਹ ਪਰਿਵਾਰਕ ਮੈਂਬਰਾਂ ਨੂੰ ਹਜੇ ਵੀ ਸ਼ੱਕ ਆ ਕਿ ਉਹ ਗੱਡੀ ਹਜੇ ਵੀ ਪੁਲਿਸ ਨੇ ਜਿਹੜੀ ਹੈ ਰਿਕਵਰ ਨਹੀਂ ਕੀਤੀ ਗਈ।
ਠੀਕ ਹੈ।
ਅਣਪਛਾਤਿਆਂ ਦੇ ਵਿੱਚੋਂ ਇੱਕ ਬੰਦਾ ਆਕਾਸ਼ਦੀਪ, ਉਹ ਹਜੇ ਵੀ ਜਿਹੜੀ ਗੈਸ ਏਜੰਸੀ ਆ ਪਿੰਡ ਦੀ, ਉਹਦੀ ਗੱਡੀ ਚਲਾ ਰਿਹਾ, ਤੇ ਜਿਹੜੀ ਇਹ ਗੈਸ ਏਜੰਸੀ ਆ ਉਹ MLA ਸਾਹਿਬ ਦੀ ਆ।
ਅੱਛਾ।
ਤੇ ਜੇ ਸਾਰੀ ਜਦੋਂ ਘਟਨਾ ਵਾਪਰੀ ਆ, ਉਦੋਂ ਬਾਅਦ MLA ਸਾਹਿਬ ਆਪ ਆ ਆ ਕੇ ਦੱਸ ਰਹੇ ਸੀ ਵੀ ਇਹ ਫਲਾਨਾ ਬੰਦਾ ਹੈ ਨਹੀਂ ਸੀ, ਤੁਸੀਂ ਇਹਦਾ ਨਾਮ ਕਢਾ ਦਿਓ, ਇਹਦਾ ਨਾਮ ਤੁਸੀਂ ਕਾਹਤੋਂ ਪਵਾਇਆ। ਉਹੀ ਸੀ ਜਿਹੜੇ ਇਹਨਾਂ ਦੇ ਦਬਾਅ ਪਾ ਰਹੇ ਸੀ ਕਿ ਤੁਸੀਂ ਰਾਜੀਨਾਮਾ ਕਰ ਲਓ। ਠੀਕ ਹੈ, ਜੋ ਗੱਲ ਹੈਗੀ ਹੈ ਸਪਸ਼ਟ ਦੱਸਣੀ ਚਾਹੀਦੀ ਹੈ, ਪਰਿਵਾਰਕ ਮੈਂਬਰਾਂ ਨੂੰ ਵੀ ਦੱਸਣੀ ਚਾਹੀਦੀ ਹੈ, ਪਿੰਡ ਵਾਸੀਆਂ ਨੂੰ ਵੀ ਦੱਸਣੀ ਚਾਹੀਦੀ ਹੈ। ਤੇ ਇਹਦੇ 'ਚ ਨੰਗੇ ਚਿੱਟੇ ਰੂਪ ਦੇ ਵਿੱਚ MLA ਦੀ ਸ਼ਹਿ ਆ। ਨਾਲ ਦਾ ਗਵਾਂਢੀ ਪਿੰਡ ਆ ਚੀਦਾ, ਇੱਥੋਂ ਬਜ਼ੁਰਗ ਪਹਿਲਾਂ ਵੀ ਸਾਨੂੰ ਦੱਸ ਰਹੇ ਸੀ ਕਿ ਪਹਿਲੀ ਲੜਾਈ ਨਹੀਂ ਗੀ, ਇਸ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਹੀ ਚੀਦੇ ਪਿੰਡ ਦੇ ਉਹੀ ਸਰਗਨਾ ਇਕੱਠਾ ਹੋ ਕੇ ਆਇਆ ਤੇ ਇਸੇ ਤਰ੍ਹਾਂ ਹੀ ਪਿੰਡ ਤੇ ਹਮਲਾ ਕੀਤਾ ਸੀਗਾ। ਤੇ ਇਹ ਦੂਜੀ ਘਟਨਾ ਉਦੋਂ ਬਾਅਦ। ਤੇ ਇਹ ਕੋਈ ਮਹਿਜ ਆਮ ਲੜਾਈ ਨਹੀਂ, ਇੱਕ ਧਾੜਵੀਆਂ ਵਾਂਗੂ ਬਣ ਕੇ ਉਹ ਆਏ ਤੇ ਉਸ ਪਿੰਡ ਦੇ ਵਿੱਚ ਆ ਜਿਹੜਾ MLA ਦਾ ਆਪ ਪਿੰਡ ਆ, ਆਪਦਾ ਪਿੰਡ ਆ MLA ਦਾ। ਤੇ ਇਹ ਸਾਰੀ ਘਟਨਾ ਵਾਪਰਨ ਜਾਣ ਤੋਂ ਬਾਅਦ ਸਭ ਤੋਂ ਵੱਡੀ ਸਿਤਮ ਜ਼ਰੀਫੀ ਇਹ ਆ ਕਿ ਜਿਹੜਾ ਮਾਰਿਆ ਗਿਆ ਬੰਦਾ, ਉਹਦੇ ਸੰਸਕਾਰ ਤੇ ਵੀ ਅਸੀਂ MLA ਨੂੰ ਨਹੀਂ ਦੇਖਿਆ ਗਿਆ। ਸੰਸਕਾਰ ਤੱਕ ਤੇ ਘੱਟੋ ਘੱਟ ਪਰਿਵਾਰ ਨਾਲ ਹਮਦਰਦੀ ਤਾਂ ਕਰਨ ਆ ਜਾਂਦੇ, ਉਹ ਹਮਦਰਦੀ ਕਰਨ ਨਹੀਂ ਆਏਗੇ, ਪਰਿਵਾਰ ਦੇ ਨਾਲ ਨਹੀਂ ਖੜੇਗੇ, ਤਾਂ ਫਿਰ ਕੀ ਸਮਝਿਆ ਜਾਵੇ? ਇਹ ਨੰਗੇ ਚਿੱਟੇ ਰੂਪ ਦੇ ਵਿੱਚ MLA ਦੀ ਉਹਨਾਂ ਗੁੰਡਿਆਂ ਨੂੰ ਸ਼ਹਿ ਆ। ਤੇ ਤੁਸੀਂ ਕੁਝ ਸਮਾਂ ਪਹਿਲਾਂ MLA ਦੀ ਨਾ ਇੱਕ ਵੀਡੀਓ ਚੱਕ ਕੇ ਦੇਖੋ, ਜਿਹ 'ਚ ਉਹਦਾ ਖੋਟੇ ਨਾਲ ਕੋਈ ਰੌਲਾ ਸੀ, ਕਮਲਜੀਤ ਬਰਾੜ ਨਾਲ, ਜਿਹਦੇ 'ਚ MLA ਅੰਮ੍ਰਿਤਪਾਲ ਸ਼ਰੇਆਮ ਇਹ ਗੱਲ ਕਹਿ ਰਿਹਾ ਕਿ ਜੇ ਉਹਨਾਂ ਕੋਲੇ ਬੰਦੇ ਆ ਤੇ ਅਸੀਂ ਫਿਰ ਮਾੜੇ ਨਹੀਂ ਹੈਗੇ, ਸਾਡੇ ਕੋਲੇ ਵੀ ਹੈਗੇ ਆ। ਉਹਦੀ ਕਲਿੱਪ ਤੁਸੀਂ ਕੱਢ ਵੀ ਲਿਓ, ਜੇ ਤੁਸੀਂ ਵੀਡੀਓ ਚਲਾ ਸਕਦੇ ਹੋ ਕਲਿੱਪ ਵੀ ਚਲਾਇਓ, ਜਿਹ 'ਚ ਇਹ ਇਸ਼ਾਰਾ ਸੀਗਾ ਕਿ ਜਿਸ ਤਰ੍ਹਾਂ ਪਹਿਲਾਂ ਅਕਾਲੀ ਕਾਂਗਰਸੀ, ਠੀਕ ਆ, ਗੁੰਡੇ ਭਰਤੀ ਕਰਕੇ ਬੂਥ ਕੈਪਚਰਿੰਗ ਕਰਾਉਂਦੇ ਰਹੇ, ਨਸ਼ੇ ਦੇ ਕੇ ਪੈਸੇ ਦੇ ਕੇ ਨੌਜਵਾਨਾਂ ਨੂੰ ਵਰਤਦੇ ਰਹੇ ਆ ਗੁੰਡਾਗਰਦੀ ਵਾਸਤੇ, ਉਸੇ ਤਰ੍ਹਾਂ ਝਾੜੂ ਵਾਲੇ ਵੀ ਵਰਤਦੇ ਆ ਤੇ ਅੰਮ੍ਰਿਤਪਾਲ ਵੀ ਵਰਤਦਾ। ਤੇ ਜਿਹੜੇ ਬੰਦਿਆਂ ਨੂੰ ਇਹ ਵਰਤਦੇ ਆ ਚੀਦੇ ਵਾਲੇ ਉਹਨਾਂ ਦੇ ਵਿੱਚੋਂ ਹੀ ਆ। ਇਸੇ ਕਰਕੇ ਆ ਵੀ 11 ਬੰਦਿਆਂ ਦੇ FIR ਆ, 7 ਫੜ ਲਏ, ਤੇ ਜਿਹੜੇ 3 ਆ ਚੀਦੇ ਵਾਲੇ ਆ, ਇੱਕ ਪਿੰਡ ਦਾ ਸੁਖਾਨੰਦ ਦਾ, ਉਹਨਾਂ ਨੂੰ ਫੜਨ 'ਚ ਕੀ ਸਮੱਸਿਆ ਹੈਗੀ ਆ? ਜਿੰਨਾ ਜ਼ੋਰ ਚਾਰਾਂ ਨੂੰ ਫੜਨ ਤੇ ਲੱਗਣਾ, ਸੱਤਾਂ ਨੂੰ ਫੜਨ ਤੇ ਓਨਾ ਹੀ ਜ਼ੋਰ ਲੱਗਣਾ ਹੋਊਗਾ। ਹੋ ਸਕਦਾ 7 ਤੋਂ ਗਰੀਬ ਗੁਰਬੇ ਹੋਣਗੇ, ਉਹ ਛੇਤੀ ਫੜ ਲਏ, ਲਿਆ ਕੇ ਬਿਠਾ ਲਏ। ਜਿਹੜੇ ਸੱਜਦੇ ਪੁੱਜਦੇ ਸੀਗੇ, ਤਕੜੇ ਸੀ ਮਾੜੇ ਮੋਟੇ, ਉਹ ਹਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ। ਤੇ ਉਹ ਸ਼ਹਿ ਆ MLA ਦੀ, ਤੇ ਪੁਲਿਸ ਨੇ ਪੈਸੇ ਖਾਦੇ ਆ, ਪੈਸੇ ਖਾਦੇ ਆ, ਸ਼ਰੇਆਮ DSP ਤੱਕ ਪੈਸੇ ਚੜੇ ਆ। DSP ਜਿਹਨੇ ਇਸ ਇਲਾਕੇ ਦੇ ਵਿੱਚ ਬਾਘੇ ਪੁਰਾਣੇ ਆਪਦੀ ਪੂਰੀ ਦਾਦਾਗਿਰੀ ਚਮਕਾਈ ਹੋਈ ਆ। ਪਹਿਲਾਂ ਚੰਦਾ ਪਿੰਡ ਦੇ ਇੱਕ ਨੌਜਵਾਨ ਦਾ ਕਤਲ ਹੋਇਆ, ਪਿੰਡ ਵਾਸੀਆਂ ਨੇ ਆ ਕੇ ਬਾਘਾ ਪੁਰਾਣਾ ਚੌਂਕ ਦੇ ਵਿੱਚ ਜਾਮ ਲਾਇਆ ਤੇ DSP ਨੇ ਲਾਠੀ ਚਾਰਜ ਕਰਕੇ, ਠੀਕ ਆ, ਉਹਨਾਂ ਬੰਦਿਆਂ ਨੂੰ ਉੱਥੋਂ ਖਦੇੜਿਆ ਸੀਗਾ। ਤੇ ਇਹ DSP ਦੇ ਜਿਵੇਂ ਹੁੰਦੇ ਨਾ ਵੀ ਜਿਹਨੇ ਕਹਿੰਦੇ ਵੀ ਖਲਕੇ ਕੁੱਤੇ ਦੇ ਮੂੰਹ ਨੂੰ ਲਹੂ ਲੱਗ ਜਾਂਦਾ, ਉਸੇ ਤਰ੍ਹਾਂ ਹੀ DSP ਹਲਕਿਆ ਹੋਇਆ ਤੇ DSP ਸ਼ਰੇਆਮ ਹਰ ਇੱਕ ਪਿੰਡ ਜਿੱਥੇ ਵੀ ਇਹ ਘਟਨਾ ਵਾਪਰ ਜਾਂਦੀ ਹੈ ਇਸੇ ਤਰ੍ਹਾਂ ਦਾ ਵਿਹਾਰ ਕਰਦਾ ਲੋਕਾਂ ਨਾਲ ਜਾ ਕੇ। ਜਿਨ੍ਹਾਂ ਨਾਲ ਘਟਨਾ ਵਾਪਰੀ ਹੁੰਦੀ ਉਹ 'ਤੇ ਦਬਾਅ ਪਾਉਂਦਾ, ਹਰ ਥਾਂ ਤੇ ਇਹ ਗੱਲ ਕਹਿੰਦਾ ਕਿ ਵੀ ਜੇ ਤੁਹਾਡੇ ਤੋਂ ਸਾਡੇ ਤੋਂ ਨਹੀਂ ਕੰਮ ਹੁੰਦਾ, ਤੁਸੀਂ ਹੋਰ ਪੁਲਿਸ ਨੂੰ ਲੈ ਆਓ। ਹੋਰ ਪੁਲਿਸ ਕਿਹੜੀ ਲਿਆਉਣੀ ਹੈ ਲੋਕਾਂ ਨੇ? ਠੀਕ ਹੈ, ਕੋਈ ਧਰਨਾ ਲਾ ਲੈਂਦਾ, ਕੋਈ ਮੁਜ਼ਾਹਰਾ ਕਰਦਾ, ਉਹਨੂੰ ਸਿੱਧਾ ਧਮਕੀਆਂ ਦਿੰਦੇ ਆ ਡੀਐਸਪੀ ਸਾਹਿਬ। ਤੇ ਹੁਣ ਸਮਾਲਸਰ ਵਾਲਾ ਥਾਣਾ, ਉੱਥੋਂ ਐਸਐਚਓ ਬਦਲ ਗਿਆ, ਪਹਿਲਾਂ ਵਾਲੇ ਨੇ ਕੱਖ ਨਹੀਂ ਕੀਤਾਗਾ। ਹੁਣ ਵਾਲੇ ਜਿਹੜੇ ਆ ਗਏ ਆ, ਉਹਨਾਂ ਕੋਲ ਵੀ ਕੱਲ ਜਾ ਕੇ ਆਏ ਆ, ਐਸਐਸਪੀ ਸਾਹਿਬ ਕੋਲੇ ਜਾ ਕੇ ਆਏ ਆ। ਸਾਨੂੰ ਤਾਂ ਇਸ ਗੱਲ ਦੀ ਹੈਰਾਨੀ ਹੁੰਦੀ ਹੈ, ਐਸਐਸਪੀ ਨੂੰ ਜਾ ਕੇ ਜਦੋਂ ਮਿਲੇ ਆ, ਕਹਿੰਦਾ ਮੇਰਾ ਕੰਮ ਹੀ ਨਹੀਂ ਹੈਗਾ ਇਹ। ਇੱਕ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ 'ਚ ਗੈਂਗਵਾਰ ਹੋਈ ਹੋਵੇ, ਇੰਨਾ ਦਨਦਨਾ ਕੇ ਗੁੰਡਾਗਰਦੀ ਹੋਈ ਹੋਵੇ ਤੇ ਐਸਐਸਪੀ ਜ਼ਿਲ੍ਹੇ ਦਾ ਕਵੇ ਕਿ ਮੇਰੇ ਤਾਂ ਇਹ ਧਿਆਨ 'ਚ ਹੀ ਨਹੀਂ ਸੀਗਾ। ਇਹੀ ਐਸਐਸਪੀ ਨਾ ਜਿਨ੍ਹਾਂ ਦੇ ਹੂਟਰ ਵੱਜਦੇ, ਫਿਰ ਬਾਅਦ 'ਚ ਗੱਡੀਆਂ ਘੁੰਮਦੀਆਂ, ਜਦੋਂ ਇਹ ਮਾਮਲਾ ਮਾੜਾ ਹਾਈਲਾਈਟ ਹੋ ਜਾਂਦਾ, political ਮਾਮਲਾ ਬਣ ਜਾਂਦਾ। ਅੱਜ ਬੰਦਾ ਮਰ ਗਿਆ, ਉਹਦੀ ਜਾਨ ਦੀ ਕੋਈ ਕੀਮਤ ਨਹੀਂ, ਤੇ ਐਸਐਸਪੀ ਸਾਹਿਬ ਕਹਿੰਦੇ ਕਿ ਮੇਰਾ ਕੰਮ ਨਹੀਂ, ਤੁਸੀਂ ਡੀਐਸਪੀ ਕੋਲੇ ਜਾਓ। ਡੀਐਸਪੀ ਨੇ ਐਸਐਚਓ ਕੋਲੇ ਭੇਜਤਾ, ਪਰਨਾਲਾ ਉੱਥੇ ਦਾ ਉੱਥੇ ਹੀ ਖੜਾ। ਡੇਢ ਮਹੀਨਾ ਬੀਤ ਚੁੱਕਿਆ, 4 ਬੰਦੇ ਜਿਹੜੇ ਹਾਲੇ ਵੀ ਪੁਲਿਸ ਗ੍ਰਿਫਤ ਤੋਂ ਬਾਹਰ ਆ, ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਤੇ ਐਸਐਚਓ ਉਲਟਾ ਇਹ ਕਹਿੰਦਾ ਕਿ ਇਹਨਾਂ ਚਾਰਾਂ ਨੂੰ ਭਜਾਵਾਂਗੇ ਅਸੀਂ। ਅਸੀਂ ਕਿਹਾ ਵੀ ਭਜਾਉਣਾ ਨਹੀਂ, ਅਰੈਸਟ ਕਰਨੇ ਆ। ਨਹੀਂ ਨਹੀਂ, ਕਹਿੰਦਾ ਅਰੈਸਟ ਹੀ ਕਰਾਂਗੇ। ਪਰ ਹਾਲੇ ਵੀ ਸਾਨੂੰ ਲੱਗਦਾ ਕਿ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕੀਗੀ। MLA ਦੀ ਸ਼ਹਿ ਹੋਣ ਕਰਕੇ ਇਹ ਗੁੰਡਾਗਰਦੀ ਨੂੰ ਸ਼ਹਿ ਦੇ ਕੇ ਉਹਨਾਂ ਬੰਦਿਆਂ ਨੂੰ ਬਚਾਉਣਾ ਚਾਹੁੰਦੇ।
ਅੱਛਾ, ਇਸ ਤੋਂ ਬਾਅਦ ਤੁਸੀਂ ਆਖ ਰਹੇ ਹੋ ਕਿ ਡੇਢ ਮਹੀਨਾ ਲਗਭਗ ਹੋ ਗਿਆ, ਹਾਲੇ ਤੱਕ ਬੰਦੇ ਫੜੇ ਨਹੀਂ ਗਏ, ਤਾਂ ਹੁਣ ਕੀ ਤੁਸੀਂ ਸੋਚਿਆ ਕਿ ਕਰੋਗੇ ਕੀ? ਕੋਈ ਸੰਘਰਸ਼ ਦਾ ਰਾਹ ਮਤਲਬ ਮਿਥੋਗੇ, ਕੀ ਕਰੋਗੇ? ਕਿਉਂਕਿ ਲੰਮਾ ਸਮਾਂ ਹੋ ਗਿਆ, ਇਸ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਕਿ ਪੁਲਿਸ ਨੰਗਾ ਚਿੱਟਾ ਜਵਾਬ ਦੇ ਰਹੀ ਹੈ ਤੁਹਾਨੂੰ।
ਅਸੀਂ ਉਸੇ ਵਾਸਤੇ ਅੱਜ ਮੀਟਿੰਗ ਬੁਲਾਈ। ਸੁਖਾਨੰਦ ਪਿੰਡ ਦੇ ਨੌਜਵਾਨ, ਹੋਰ ਵੱਖ-ਵੱਖ ਪਿੰਡਾਂ ਦੇ ਨੌਜਵਾਨ ਇੱਥੇ ਖੜੇ ਆ, ਚੱਲ ਕੇ ਆਏ ਆ, ਭਗਤਾ ਭਾਈ ਤੋਂ ਨੌਜਵਾਨ ਆਏ ਆ। ਇਹਨਾਂ ਸਾਰੇ ਨੌਜਵਾਨਾਂ ਨਾਲ, ਪਿੰਡ ਦੇ ਮੋਹਤਬਰ ਲੋਕਾਂ ਨਾਲ, ਬਜ਼ੁਰਗਾਂ ਨਾਲ ਬੈਠ ਕੇ ਅੱਜ ਸਲਾਹ ਬਣਾਈ ਆ ਕਿ 2 ਫਰਵਰੀ ਨੂੰ ਸਮਾਲਸਰ ਦਾ ਜਿਹੜਾ ਥਾਣਾ, ਉਹਦੇ ਬਾਹਰ ਧਰਨਾ ਲਾਇਆ ਜਾਊਗਾ। ਠੀਕ ਆ, ਉਹਦੀ ਹਰ ਇੱਕ ਪਿੰਡ ਪਿੰਡ ਜਾ ਕੇ ਇਹ ਪਰਿਵਾਰ, ਇਹ ਪਿੰਡ ਵਾਲੇ ਆਪਦਾ ਦੁੱਖ ਦੱਸਣਗੇ, ਲੋਕਾਂ ਨੂੰ ਦੱਸਣਗੇ ਕਿ ਇਹਨਾਂ ਦਾ ਅਸਲੀ ਚਿਹਰਾ ਕੀ ਹੈ, ਝਾੜੂ ਵਾਲਿਆਂ ਦਾ ਅਸਲੀ ਚਿਹਰਾ ਕੀ ਹੈ ਤੇ ਪੁਲਿਸ ਦਾ ਅਸਲੀ ਚਿਹਰਾ ਕੀ ਹੈਗਾ। ਜਿਹੜੇ ਕਹਿੰਦੇ ਸੀ ਇਨਕਲਾਬ ਆ ਜਾਣਾ, ਠੀਕ ਹੈ, ਸਾਨੂੰ ਵੋਟਾਂ ਪਾ ਦਿਓ, 94 ਲੋਕਾਂ ਨੇ ਬਣਾਤੇ ਆ, ਇਨਕਲਾਬ ਆਹੀ ਆਇਆ ਕਿ ਗੁੰਡਾਗਰਦੀ ਉਸੇ ਤਰ੍ਹਾਂ ਹੋ ਰਹੀ ਹੈ, ਪੁਲਿਸ ਗੁੰਡਿਆਂ ਦੇ ਪੱਖ 'ਚ ਖੜੀ ਆ। ਲੋਕਾਂ ਨੂੰ ਆਪਦੀ ਗੱਲ ਸੁਣਾਉਣ ਵਾਸਤੇ ਧਰਨੇ ਲਾਉਣੇ ਪੈਂਦੇ ਆ। ਜਿਨ੍ਹਾਂ ਨੇ ਬੰਦਾ ਮਾਰਤਾ ਉਹਨਾਂ ਨੂੰ ਤਾਂ ਪਤਾ ਨਹੀਂ ਸਜ਼ਾ ਹੋਣੀ ਹੈ ਕਿ ਨਹੀਂ ਹੋਣੀ, ਜਿਨ੍ਹਾਂ ਦਾ ਮਰ ਗਿਆ ਉਹਨੂੰ ਤਾਂ ਅੱਜ ਤੋਂ ਹੀ ਸਜ਼ਾ ਮਿਲਣੀ ਸ਼ੁਰੂ ਹੋ ਗਈ। ਰੋਜ਼ ਤੇਲ ਬਾਲ ਕੇ ਜਾਂਦੇ ਆ ਇਹ, ਕਿਤੇ ਡੀਐਸਪੀ ਦਫ਼ਤਰ ਜਾਣਾ ਪੈਂਦਾ, ਕਿਤੇ ਐਸਐਸਪੀ ਦਫ਼ਤਰ ਜਾਣਾ ਪੈਂਦਾ, ਆਪਦੀਆਂ ਦਿਹਾੜੀਆਂ ਛੱਡ ਕੇ ਜਾਂਦੇ ਆ। ਹੈ ਠੀਕ ਹੈ, ਇੱਥੇ ਕਾਨੂੰਨ ਹੀ ਮਤਲਬ ਉਲਟਾ ਹੈਗਾ ਕਿ ਜਿਹੜੇ ਬੰਦੇ ਨਾਲ ਵਾਪਰੀ ਹੈ, ਜਿਹੜਾ ਪੀੜਤ ਆ, ਉਸੇ ਨੂੰ ਸਜ਼ਾ ਮਿਲ ਰਹੀ ਹੈ ਤੇ ਪੁਲਿਸ ਇਨਸਾਫ ਨਹੀਂ ਦੇ ਰਹੀ। ਇਸ ਕਰਕੇ ਅਸੀਂ ਇਹ ਪੁਲਿਸ ਦੇ ਖਿਲਾਫ ਇਹਦਾ ਜਲੂਸ ਕੱਢਾਂਗੇ, ਇਹ ਪੁਲਿਸ ਦਾ ਜਿਹੜਾ ਅਸਲੀ ਚਿਹਰਾ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ। 2 ਫਰਵਰੀ ਨੂੰ ਨੌਜਵਾਨ ਭਾਰਤ ਸਭਾ ਦੀ ਅਗਵਾਈ ਦੇ ਵਿੱਚ ਸਮਾਲਸਰ ਦਾ ਜਿਹੜਾ ਥਾਣਾ, ਉਹਦੇ ਬਾਹਰ ਅਸੀਂ ਧਰਨਾ ਜਿਹੜਾ ਲਾਵਾਂਗੇ। ਜੇ ਫਿਰ ਵੀ ਕਾਰਵਾਈ ਨਹੀਂ ਹੁੰਦੀ, ਉਸ ਤੋਂ ਬਾਅਦ ਫਿਰ ਸੰਘਰਸ਼ ਨੂੰ ਅੱਗੇ ਵਧਾਵਾਂਗੇ।
ਬਹੁਤ ਧੰਨਵਾਦ ਬਾਈ ਜੀ।
ਸ਼ੁਕਰੀਆ ਜੀ।
MLA ਸਾਹਿਬ, ਤੁਹਾਡੇ ਪਿੰਡ ਇੱਕ ਘਟਨਾ ਵਾਪਰੀ ਸੀ ਜੀ 12 ਦਸੰਬਰ ਨੂੰ।
ਹਾਂਜੀ।
ਉਸ ਪਰਿਵਾਰ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੁੰਦੀ ਹੈ।
ਹਾਂਜੀ।
ਤੇ ਉਹ ਪਰਿਵਾਰ ਦਾ ਕਹਿਣਾ ਹੈ ਕਿ MLA ਦੇ ਕਰੀਬੀ ਬੰਦੇ ਨੇ 3 ਤੋਂ 4 ਜੋ ਚੀਤੇ ਪਿੰਡ ਦੇ ਨੇ ਤੇ ਇੱਕ ਸੁਖਾਨੰਦ ਪਿੰਡ ਦਾ ਹੀ ਹੈ।
ਹਾਂਜੀ।
ਉਹਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ, ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਜੀ।
ਦੇਖੋ, ਮੇਰੇ ਜਿਹੜੇ ਨਾ ਜਿੰਨੇ ਵੀ ਲੋਕ ਨੇ ਜਿਨ੍ਹਾਂ ਦੀ ਲੜਾਈ ਹੋਈ ਆ, ਇਹ ਸਾਰਾ ਮੇਰਾ ਕਿਉਂਕਿ ਆਪਦਾ ਪਿੰਡ ਆ ਸੁਖਾਨੰਦ, ਤੇ ਆਪਦੇ ਪਿੰਡ ਦੇ ਲਗਭਗ ਸਾਰੇ ਲੋਕ ਕਰੀਬੀ ਹੁੰਦੇ ਨੇ ਤੇ ਸਾਰੇ ਜਾਣਦੇ ਵੀ ਹੁੰਦੇ ਨੇ, ਕੋਈ ਐਵੇਂ ਨੀ ਗਾ ਵੀ ਕੋਈ ਜ਼ਿਆਦਾ ਕਰੀਬੀ ਆ, ਕੋਈ ਘੱਟ ਕਰੀਬੀ ਆ। ਬਟ ਗੱਲ ਇਹਦਾ ਫੁੱਲ ਐਂਡ ਫਾਈਨਲ ਰਿਜ਼ਲਟ ਇਹਦਾ ਇਹੀ ਆਉਣਾ ਹੈ ਸਾਰੇ ਕੇਸ ਦਾ ਕਿ ਉਹਦੀ ਮੌਕੇ ਦੀ ਪੂਰਾ ਜੋ ਕੇਸ ਆ ਉਹਦੀ ਸਾਰੇ ਦੀ ਵੀਡੀਓ ਹੋਈ ਵੀ ਆ, ਮਤਲਬ ਵੀਡੀਓ ਕੈਮਰਿਆਂ 'ਚ ਆਈ ਹੋਈ ਆ CCTV ਕੈਮਰਿਆਂ ਦੇ ਵਿੱਚ।
ਜੀ,
ਤੇ CCTV ਕੈਮਰਿਆਂ ਦੇ ਵਿੱਚ ਜਿਹੜੇ ਜਿਹੜੇ ਵੀ ਲੋਕ ਸ਼ਾਮਲ ਹੋਏ ਨੇ ਉਹਨਾਂ 'ਚੋਂ ਕੋਈ ਨਹੀਂ ਬਚੂਗਾ। ਤੇ ਅੱਧੇ ਅਸੀਂ ਫੜ ਵੀ ਲਏ ਨੇ, ਅੱਧਿਆਂ ਦੀ ਭਾਲ ਜਾਰੀ ਆ, ਰੋਜ਼ ਰੇਡਾਂ ਮਾਰ ਰਹੇ ਹਾਂ ਅਸੀਂ। ਤੇ ਇੱਕ ਦੋ ਵਿੱਚ ਇਦਾਂ ਦੇ ਸੀਗੇ ਬੰਦੇ ਜਿਹੜੇ ਵੀਡੀਓ ਦੇ ਵਿੱਚ ਹੈ ਨਹੀਂ ਸੀਗੇ ਤੇ ਉਹਨਾਂ ਦੇ ਨਾਮ ਆ ਗਏ ਸੀਗੇ, ਤਾਂ ਉਹ ਵੀ ਅਸੀਂ ਪਰਿਵਾਰ ਨਾਲ ਗੱਲ ਹੋ ਗਈ, ਮੈਂ ਪੁੱਛ ਵੀ ਲਿਆ, ਅਸੀਂ ਪੁੱਛ ਹੀ ਲਿਆ ਕਲੀਅਰ ਵੀ ਭਾਈ ਇਹ ਬੰਦੇ ਤਾਂ ਹੈ ਨਹੀਂਗੇ ਵਿੱਚ ਤੇ ਪਰ ਆਪਾਂ ਇਹਨਾਂ ਦੇ ਨਾਂ ਲਿਖ ਲਏ ਸੀ ਪਰਚੇ 'ਚ। ਤਾਂ ਉਹ ਪਰਿਵਾਰ ਨੇ ਮੈਨੂੰ ਕਿਹਾ ਵੀ ਕਹਿੰਦੇ ਜੀ ਜਿਹੜਾ ਬੰਦਾ ਹੈ ਨਹੀਂਗਾ ਆਪਾਂ ਉਹਦਾ ਨਾਂ ਕਢਵਾ ਦਾਂਗੇ ਤੇ ਉਹ ਸਾਡੀ ਸਾਰੀ ਗੱਲ ਚੱਲ ਰਹੀ ਆ।
ਜੀ।
ਬਾਕੀ ਜੇ ਕੁਝ ਹੈ ਤਾਂ ਮੈਂ ਤਾਂ ਆਪ ਬੁਲਾ ਕੇ ਉਹਨਾਂ ਨੂੰ ਘਰੇ ਮੈਂ ਆਪ ਹੀ ਫੋਨ ਤੇ ਗੱਲ ਕਰਕੇ ਪੁੱਛ ਲੈਣਾ ਉਹਨਾਂ ਤੋਂ ਕੀ ਚੱਕਰ ਆ।
ਠੀਕ ਹੈ। ਉਹਨਾਂ ਦਾ ਇੱਕ ਹੋਰ ਕਹਿਣਾ ਕਿ 15 ਦੇ ਕਰੀਬ ਜਿਹੜੇ ਅਣਪਛਾਤੇ ਬੰਦੇ ਸੀ ਅਸੀਂ ਪਛਾਣ ਕੇ ਨਾਮ ਲਿਖਾਤੇ ਉਹਨਾਂ ਦੇ, ਪਰ ਉਹ ਕਦੇ SSP ਕੋਲੇ ਜਾਂਦੇ, ਕਦੇ DSP ਕੋਲੇ, ਕਦੇ SHO, ਕੋਈ ਗੱਲ ਨਹੀਂ ਸੁਣ ਰਹੇ।
ਕਿਤੇ SHO ਕੋਲ ਨਹੀਂ ਗਏ, ਕਿਤੇ DSP ਕੋਲ ਨਹੀਂ ਗਏ, ਮੇਰੇ ਕੋਲ ਹੀ ਆਉਂਦੇ ਨੇ।
ਠੀਕ ਹੈ।
ਮੇਰੇ ਕੋਲ ਹੀ ਘਰੇ ਬੈਠ ਕੇ ਅਸੀਂ ਡੇਲੀ ਫੋਨ ਕਰਦੇ ਹਾਂ ਤੇ ਉਹਦੇ ਵਿੱਚੋਂ ਜਿਹੜੇ ਜਿਹੜੇ ਮੈਂ ਇਹਦਾ ਕਲੀਅਰ ਇਹੀ ਆ ਜੀ, ਪਰਿਵਾਰ ਮੇਰੇ ਨਾਲ ਸਹਿਮਤ ਹੀ ਆ ਸਾਰਿਆਂ ਦੀ, ਮੇਰੀ ਗੱਲਬਾਤ ਹੁੰਦੀ ਰਹਿੰਦੀ ਆ, ਮੇਰੇ ਤਾਂ ਘਰੇ ਡੇਲੀ ਮਿਲਦੇ ਨੇ ਮੇਰੇ ਕੋਲ ਉਹ।
ਜੀ ਜੀ।
ਉਹਦੇ 'ਚ ਇਹ ਆ ਵੀ ਜਿਹੜੇ ਜਿਹੜੇ ਵੀਡੀਓ 'ਚ ਆਉਣਗੇ ਉਹਨਾਂ 'ਚੋਂ ਕੋਈ ਨਹੀਂ ਬਚੂਗਾ, ਜਿਹੜੇ ਵੀਡੀਓ 'ਚ ਨਹੀਂ ਆਉਣਗੇ ਉਹਨਾਂ ਦਾ ਕਿਸੇ ਦਾ ਨਾਮ ਨਹੀਂ ਆਊਗਾ, ਬਸ ਇਹ ਕਲੀਅਰ ਹੋਣਾ ਸਭ ਕੁਝ।
ਅੱਛਾ, ਅੱਜ ਮੀਟਿੰਗ ਵੀ ਹੋਈ ਹੈ ਨੌਜਵਾਨ ਭਾਰਤ ਸਭਾ ਦੀ ਉਹਨਾਂ ਘਰਾਂ ਦੇ ਵਿੱਚ, ਤੇ 2 ਫਰਵਰੀ ਦਾ ਧਰਨੇ ਦਾ ਵੀ ਐਲਾਨ ਕੀਤਾ ਉਹਨਾਂ ਨੇ ਕਿ ਅਸੀਂ ਥਾਣਾ ਘੇਰਾਂਗੇ ਜੀ ਜੇਕਰ ਨਹੀਂ ਕਾਰਵਾਈ ਹੁੰਦੀ ਤੇ।
ਨਹੀਂ, ਕਾਰਵਾਈ ਤਾਂ ਹੋਊਗੀ, 302 ਦਾ ਪਰਚਾ ਹੋ ਗਿਆ 15-20 ਬੰਦਿਆਂ ਤੇ, ਸਾਰਿਆਂ ਤੇ ਅੱਧਿਓਂ ਵੱਧ ਅਰੈਸਟ ਹੋ ਗਏ ਤੇ ਹੋਰ ਇਦੋਂ ਵੱਧ ਕਾਰਵਾਈ ਕਿਵੇਂ ਹੋਊਗੀ?
ਜੀ, ਗ੍ਰਿਫਤਾਰੀਆਂ ਨੂੰ ਕਹਿ ਰਹੇ ਹੋ, ਗ੍ਰਿਫਤਾਰ ਨਹੀਂ ਕੀਤੀ?
ਨਹੀਂ, ਗ੍ਰਿਫਤਾਰੀਆਂ ਤਾਂ ਹੋ ਗਈਆਂ ਨਾ ਜੀ, ਕਾਫੀ ਸਾਰੀਆਂ ਗ੍ਰਿਫਤਾਰੀਆਂ ਹੋ ਗਈਆਂ, ਜਿਹੜੇ ਜਿਹੜੇ ਮੇਨ ਮੇਨ ਸੀ ਸਾਰਿਆਂ ਦੀਆਂ ਗ੍ਰਿਫਤਾਰੀਆਂ ਹੋ ਗਈਆਂ ਮਤਲਬ ਜਿਹੜੇ ਪਰਿਵਾਰ ਮੇਨ ਪਰਿਵਾਰ ਨਾਲ ਲੜਾਈ ਸੀ ਉਹਨਾਂ ਸਾਰਿਆਂ ਦੀਆਂ ਗ੍ਰਿਫਤਾਰੀਆਂ ਹੋ ਗਈਆਂ ਹਾਂ, ਉਹ ਤਾਂ ਆਪ ਥਾਣੇ ਆਏ ਨੇ।
ਜੀ। ਜੀ।
ਹਾਂਜੀ।
ਠੀਕ ਹੈ ਜੀ, ਧੰਨਵਾਦ ਤੁਹਾਡਾ।
Okay okay okay.